ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਚੌਥਾ। ਪਹਿਲੇ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਹਰ ਪਾਇਆ ਉਦਰ ਮੰਝਾਰ। ਹਰ ਧਿਆਵੈ ਹਰ ਉਚਰੈ ਵਣਜਾਰਿਆ ਮਿੱਤਰਾ, ਹਰ ਹਰ ਨਾਮ ਸਮਾਰ। ਹਰ ਹਰ ਨਾਮ ਜਪੇ ਆਰਾਧੇ, ਵਿੱਚ ਅਗਨੀ ਹਰ ਜਪ ਜੀਵਿਆ। ਬਾਹਰ ਜਨਮ ਭਇਆ ਮੁਖ ਲਾਗਾ, ਸਰਸੇ ਪਿਤਾ ਮਾਤ ਥੀਵਿਆ। ਜਿਸ ਕੀ ਵਸਤ ਤਿਸ ਚੇਤਹੁ ਪ੍ਰਾਣੀ, ਕਰ ਹਿਰਦੈ ਗੁਰਮੁਖ ਵਿਚਾਰ। ਕਹੋ ਨਾਨਕ ਪ੍ਰਾਣੀ ਪਹਿਲੇ ਪਹਿਰੈ, ਹਰ ਜਪੀਐ ਕਿਰਪਾ ਧਾਰ। ਦੂਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਮਨ ਲਾਗਾ ਦੂਜੈ ਭਾਏ। ਮੇਰਾ ਮੇਰਾ ਕਰ ਪਾਲੀਐ ਵਣਜਾਰਿਆ ਮਿੱਤਰਾ, ਲੇ ਮਾਤ ਪਿਤਾ ਗਲ ਲਾਏ। ਲਾਵੈ ਮਾਤ ਪਿਤਾ ਸਦਾ ਗਲ ਸੇਤੀ, ਮਨ ਜਾਣੈ ਖਟ ਖਵਾਏ।
ਲੇ ਮਾਤ ਪਿਤਾ ਗਲ ਲਾਏ, ਲਾਵੈ ਮਾਤ ਪਿਤਾ ਸਦਾ ਗਲ ਸੇਤੀ। ਗਲ ਬੋਲਣਾ ਹੈ ਇੱਥੇ, ਗੱਲ ਨਹੀਂ ਕਰਨਾ। ਮਾਤਾ ਪਿਤਾ ਗਲੇ ਦੇ ਨਾਲ ਲਗਾਉਂਦੇ ਨੇ, ਗਲ ਸੇਤੀ। ਮਨ ਜਾਣੈ ਖੱਟ ਖਵਾਏ, ਖੱਟ ਖੱਟ ਕੇ ਖਵਾਵੇਗਾ, ਇਉਂ ਖੱਖੇ ਤੇ ਅਧਕ ਲਾ ਕੇ ਬੋਲਣਾ, ਖੱਟ ਖਵਾਏ।
ਲਾਵੈ ਮਾਤ ਪਿਤਾ ਸਦਾ ਗਲ ਸੇਤੀ, ਮਨ ਜਾਣੈ ਖਟ ਖਵਾਏ। ਜੋ ਦੇਵੈ ਤਿਸੈ ਨਾ ਜਾਣੈ ਮੂੜਾ, ਦਿੱਤੇ ਨੋ ਲਪਟਾਏ। ਕੋਈ ਗੁਰਮੁਖ ਹੋਵੈ ਸੋ ਕਰੈ ਵਿਚਾਰ, ਹਰ ਧਿਆਵੈ ਮਨ ਲਿਵ ਲਾਏ। ਕਹੋ ਨਾਨਕ ਦੂਜੈ ਪਹਿਰੈ ਪ੍ਰਾਣੀ, ਤਿਸ ਕਾਲ ਨਾ ਕਬਹੂ ਖਾਏ। ਤੀਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਮਨ ਲੱਗਾ ਆਲ ਜੰਜਾਲ। ਧਨ ਚਿਤਵੈ ਧਨ ਸੰਚਵੈ ਵਣਜਾਰਿਆ ਮਿੱਤਰਾ, ਹਰ ਨਾਮਾ ਹਰ ਨਾ ਸਮਾਲ। ਹਰ ਨਾਮਾ ਹਰ ਹਰ ਕਦੇ ਨਾ ਸਮਾਲੈ, ਜੇ ਹੋਵੈ ਅੰਤ ਸਖਾਈ। ਇਹੋ ਧਨ ਸੰਪੈ ਮਾਇਆ ਝੂਠੀ, ਅੰਤ ਛੋਡ ਚੱਲਿਆ ਪਛੁਤਾਈ। ਜਿਸ ਨੋ ਕਿਰਪਾ ਕਰੇ ਗੁਰ ਮੇਲੇ, ਸੋ ਹਰ ਹਰ ਨਾਮ ਸਮਾਲ। ਕਹੋ ਨਾਨਕ ਤੀਜੈ ਪਹਿਰੈ ਪ੍ਰਾਣੀ, ਸੇ ਜਾਇ ਮਿਲੇ ਹਰ ਨਾਲ। ਚੌਥੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਹਰ ਚੱਲਣ ਵੇਲਾ ਆਂਦੀ। ਕਰ ਸੇਵਹੁ ਪੂਰਾ ਸਤਿਗੁਰੂ ਵਣਜਾਰਿਆ ਮਿੱਤਰਾ, ਸਭ ਚੱਲੀ ਰੈਣ ਵਿਹਾਂਦੀ।
ਹਾਂ, ਆਂਦੀ ਵਿਹਾਂਦੀ, ਥੋੜਾ ਜਿਹਾ ਇੱਥੇ ਬਿੰਦੀ ਦਾ ਪ੍ਰਭਾਵ ਦੇਣਾ ਹੈ। ਹਰ ਚੱਲਣ ਵੇਲਾ ਆਂਦੀ, ਕਰ ਸੇਵਹੁ ਪੂਰਾ ਸਤਿਗੁਰੂ ਵਣਜਾਰਿਆ ਮਿੱਤਰਾ, ਸਭ ਚੱਲੀ ਰੈਣ ਵਿਹਾਂਦੀ।
ਕਰ ਸੇਵਹੁ ਪੂਰਾ ਸਤਿਗੁਰੂ, ਵਣਜਾਰਿਆ ਮਿੱਤਰਾ ਸਭ ਚੱਲੀ ਰੈਣ ਵਿਹਾਂਦੀ। ਹਰ ਸੇਵਹੁ ਖਿਨ ਖਿਨ ਢਿਲ ਮੂਲ ਨਾ ਕਰਿਓ, ਜਿਤ ਅਸਥਿਰ ਜੁਗ ਜੁਗ ਹੋਵਹੁ। ਹਰ ਸੇਤੀ ਸਦ ਮਾਨਹੁ ਰਲੀਆ, ਜਨਮ ਮਰਨ ਦੁਖ ਖੋਵਹੁ।
ਉੱਪਰ ਜੋ ਪੰਕਤੀ ਆਈ ਹੈ, ਹਰ ਸੇਤੀ ਸਦ ਮਾਣਹੁ ਰਲੀਆ, ਜਨਮ ਮਰਨ ਦੁਖ ਖੋਵਹੁ। ਖੋਵਹੁ ਇਉਂ ਬਿਲਕੁਲ ਨਰਮ ਜਿਹਾ ਉਚਾਰਨ ਕਰਨਾ ਹੈ, ਖੋਵੋ ਨਹੀਂ ਕਰਨਾ। ਖੋਵੋ ਦਾ ਮਤਲਬ ਹੋਣਾ ਕੋਈ ਚੀਜ਼ ਕਿਸੇ ਕੋਲੋਂ ਖੋਹ ਲੈਣੀ ਕਿ ਖੋਹ ਲਓ। ਖੋਵਹੁ ਪੋਲਾ ਉਚਾਰਨ ਕਰਾਂਗੇ ਤਾਂ ਇਹਦਾ ਮਤਲਬ ਹੈ ਗਵਾ ਦਿਓ, ਛੱਡ ਦਿਓ। ਜਨਮ ਮਰਨ ਦੁੱਖ ਖੋਵਹੁ, ਜਨਮ ਮਰਨ ਦੇ ਦੁੱਖਾਂ ਨੂੰ ਨਾਸ ਕਰ ਲਵੋਗੇ, ਗਵਾ ਲਵੋਗੇ। ਹਾਂਜੀ।
ਗੁਰ ਸਤਿਗੁਰ ਸੁਆਮੀ ਭੇਦ ਨ ਜਾਣਹੁ, ਜਿਤ ਮਿਲ ਹਰ ਭਗਤ ਸੁਖਾਂਦੀ। ਕਹੋ ਨਾਨਕ ਪ੍ਰਾਣੀ ਚੌਥੈ ਪਹਿਰੈ, ਸਫਲਿਓ ਰੈਣ ਭਗਤਾ ਦੀ।